ਚੈਲੈਂਜਿੰਗ ਕੰਮ ਸੀ ਵੇਖੋ ਇਹ ਚੋਰੀ ਹੈ ਵੇਖੋ ਦੇ ਵੇਖੋ ਕੰਮ ਦੇ ਕੋਈ ਵੀ ਆ ਸਾਡਾ ਕੰਮ ਤੇ ਮਿਹਨਤਾਂ ਹਰ ਕੰਮ ਚ ਕਰਨੀ ਪੈਂਦੀ ਹੈ ਵੈਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ ਤੇ ਵੈਸੇ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਹ ਨਹੀਂ ਉਹ ਪਾ ਜਾ ਤੇ ਜਦ ਤੁਸੀਂ ਵੀਡੀਓ ਇਹਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ ਆਟੋ ਚੋਂ ਬਾਹਰ ਕੱਢਣ ਰਿਆ ਵਾ ਕੱਢ ਕੇ ਸੁੱਟਿਆ ਵੈਨੂੰ ਬਿਉਹਸ਼ ਕਰਕੇ ਤੇ ਬਹੁਤ ਦੁੱਖ ਲੱਗਾ ਫਿਰ ਉਦੋਂ ਤੇ ਅਸੀਂ ਜਿੰਨੀ ਤਰੀਕਾ ਬਚਾ ਦਦੇ ਆ ਉਦੋਂ ਹੀ ਅਸੀਂ ਇਹ ਚੀਜ਼ਾਂ ਦੇ ਤੁਰੇ ਸੀਗੇ ਸਾਡੇ ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ ਸਾਡੇ ਅਪਰੇਟਰ ਨੇ ਬਹੁਤ ਵਧੀਆ ਉਹਨਾਂ ਨੇ ਵੀ ਸਾਨੂੰ ਗਾਂ ਗਾਂ ਗੈਡ ਜਿੱਦਾਂ ਕਰਦੇ ਰਿਏ ਉਦਾਂ ਸੀ ਉਹਨਾਂ ਦੇ ਗੈਡ ਤੇ ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ ਉਸ ਦਿਨ ਅੰਦਰ ਦਾ ਅਜੀ ਮੈਂ ਵਿਖੋ ਇਹਦਾ ਰਮਾਂ ਲੈਣ ਲੱਗੇ ਇੱਕ ਦਿਨ ਦਾ ਹੋਰ ਵੀ ਜੇ ਸਾਨੂੰ ਹੋ ਸਕਦਾ ਪਿਆਸ ਆ ਕੁਝ ਨਾ ਕੁਝ ਦੀ ਕੋਈ ਹੋਰ ਵੀ ਇਹਨੇ ਵਾਰਤਾ ਕੀਤੀ ਹੋਣੀ ਹੈ ਹਾਂ ਜੀ ਗਰੀਬ ਮੈਂ ਪਰ ਪਾਏ ਪਰ ਨਸ਼ਾ ਕਰਦੇ ਨਸ਼ੇ ਦੇ ਵਿੱਚ ਹੋ ਗਏ ਕੀ ਨਸ਼ਾ ਕਰ ਗੁੰਜੇ ਤਾਂ ਖਾਈ ਕਿੱਥੇ ਵਰਤੀ ਕੀਤਾ ਕੇ ਪਾਗ ਦਿੱਤਾ ਹਾਂ ਜੀ ਕੀ ਪਾਗ ਦਿੱਤਾ ਹੈ ਮਸ਼ੇਰ ਉਹ ਯੋਗੋਲੀ ਖਾਪਾ ਖਾਣੇ ਹੋ ਕਰਦੇ ਇਹਨੂੰ ਪਾ ਕੇ ਦਿੱਤਾ ਮਸ਼ੇਰ ਹਾਂਜੀ ਇਹਨੂੰ ਪਾ ਕੇ ਦਿੱਤਾ ਚਾਚਾ ਉਹ ਜਿਹੜੀ ਮੈਂ ਖਾਧੀ ਫਿਰ ਹੋਰ ਕਿੰਨੇ ਚੁੱਕੇ ਤੇ ਜੇ ਇਹੋ ਜੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ ਦੇ ਜਦ ਮੇਰੀ ਨੀਂਵ 50 ਸਾਲ ਅੰਬਸਾ ਰਹੀਂਦੇ ਹੋ ਗਏ ਹੋ ਗਿਆ ਕੋਈ ਗੱਲ ਨਹੀਂ ਕੋ ਬਾੜੀਆਂ ਮੈਂ ਵੀ ਭੁੱਖੇ ਨੇ ਤੀ ਦੇਖੋ ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ 'ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲਿੱਤੀ ਹੈ ਸੀਸੀਟੀਐਨਐਸ ਫੁਟੇजेस ਵਗੈਰਾ ਸਾਰੀਆਂ ਚੈੱਕ ਕੀਤੀਆਂ ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ ਤੇ ਮਿਹਨਤ ਹਰ ਕੇਸ ਤੇ ਲੱਗਦੀ ਹੈ ਤੇ ਇਹਦੀ ਹੈਲਪ ਕਰਨ ਚ ਤਾਂ ਸਾਨੂੰ ਵੈਸੇ ਵੀ ਇਹ ਸਿਗਾ ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ ਸਮਝ ਜੋ ਕਿ ਇੱਕ ਪਰਿਵਾਰ ਦੇ ਵਿੱਚ 10 ਜੀਵ ਉਹਦੀ ਦੀ ਰੋਟੀ ਰੋਟੀ ਚੱਲਦੀ ਉਹਨਾਂ ਦੀਆਂ ਦਵਾਵਾਂ ਵੀ ਆਟੇ ਕਿਤੇ ਨਾ ਕਿਤੇ ਕੰਮ ਕਰਦੀ ਬਿਲਕੁਲ ਤੇ ਅਸੀਂ ਥੈਂਕ ਯੂ ਕਰਾਂਗੇ ਆਪਣੇ ਐਸਐਸਪੀ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਮਤਲਬ ਇਨਸਟਰਕਸ਼ਨਸ ਪ੍ਰੋਵਾਈਡ ਕੀਤੀਆਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟੀਸਫੈਕਟਰੀ ਕੰਮ ਕੀਤਾ ਤੇ ਜਿਹਦੇ ਕਰਕੇ ਇਹਦਾ ਇਸ ਹੈਂਡੀਕੈਪ ਪਰਸਨ ਦਾ ਹੀ ਅਜੀ ਰਿਕਸ਼ਾ ਲੱਭ ਸਕੇ ਇਹਦੇ ਕੋਲ ਹੋਰ ਕੁਝ ਬਰਾਮਦ ਹੋਇਆ ਜੋ ਹੁਣ ਜੀ ਨਹੀਂ ਜੀ ਬਿਲਕੁਲ ਇਹ ਦੇਖੋ ਲਿੱਕ ਅਸੀਂ ਹੋਰ ਰਿਕਸ਼ਾ ਮਤਲਬ ਆਟੋ ਰਿਕਸ਼ਾ ਮਤਲਬ ਬਰਾਮਦ ਕੀਤਾ ਆ ਤੇ ਅਸੀਂ ਕਰ ਰਹੇ ਆ ਹੋਰ ਵੀ ਇਨਵੈਸਟੀਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰਦਾਤਾ ਹੋਰ ਵੀ ਕੀਤੀਆਂ ਆ ਜਿਸ ਨੂੰ ਅਸੀਂ ਮਤਲਬ ਕਰ ਰਹੇ ਆ ਇਨਵੈਸਟੀਗੇਟ ਕਰ ਰਹੇ ਆ ਤੇ ਔਨ ਰਿਕਾਰਡ ਲਿਆਵਾਂਗੇ ਅਰਾਜਮ ਜੀ ਸੋ ਜੇ ਤੁਹਾਨੂੰ ਇਹ ਰਿਕਸ਼ਾ ਤਾਂ ਕੀ ਹੋਇਆ ਸੀ ਇਹ ਸਰ ਮੈਂ ਦਿਵਾਲੀ ਤੇ ਲਿਆ ਹੈ ਤੇ 31 ਤਰੀਕ ਨੂੰ ਮੈਂ ਸਾਇਦ ਥੋੜੀ ਥੋੜੀ ਵਾਰਚ ਵੀ ਹੁੰਦੀ ਸੀ ਤੇ ਮੈਂ ਗਾਂਧੀ ਚੌਕ ਆ ਕੇ ਉਲੋਤਾ ਪੋਲਤੇ ਇਹਨਾਂ ਮੈਨੂੰ ਸ਼ੈਰ ਤੋਂ ਆਵਾਜ਼ ਲਗਾਈ ਈ ਮੈਂ ਆਜੋ ਤੇ ਅਧਿਰਾਜੋ ਤੇ ਇਧਰ ਆ ਕੇ ਮੈਨੂੰ ਕਹਿੰਦੇ ਆ ਕਿ ਬਲਕਿ ਘੁੰਮ ਨਹੀਂ ਜਾਣਾ ਵਾ ਮੈਂ ਕੋਈ ਨਹੀਂ ਚਲ ਜਾਾਂਗੇ ਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ ਮੈਂ 400 ਰੁਪਿਆ ਕਿਹਾ ਵਾ ਪਹਿਲਾਂ ਕਹਿੰਦੇ 400 ਜਿਆਦਾ ਮੈਂ ਹੈ ਨਹੀਂ ਜਿਆਦਾ ਨਹੀਂ ਹੋ ਟਾਈਮ ਵੀ ਲੱਗਣਾ ਉੱਥੇ ਵੀ ਟਾਈਮ ਸਾਇਦ ਲੱਗ ਸਕਦਾ ਮੈਂ ਹੈ ਇੰਨਾ ਟਾਈਮ ਹੈ ਹਾਂ ਸਾਇਦ ਮੈਂ ਘਰ ਚ ਫੇਰ ਚਲ ਜਾਣਾ ਹੈ ਉਹ ਫੇਰ ਲਾਗੇ ਤੇ ਮੈਨੂੰ ਕਹਿੰਦੇ ਚਲ ਠੀਕ ਆ ਤੋਂ ਉਥੋਂ ਬਿਠਾ ਲਿਆ ਵਾ ਮੇਰੇ ਰਸਤੇ 'ਚ ਜੇ ਦੋਟਾ ਬਿਆਏ ਇਹਨਾਂ ਕਹਿਆ ਚਾਹ ਪੀਣੀ ਹੈ ਮੈਂ ਚਲ ਕੋਈ ਨਹੀਂ ਗਾੜੀ ਜਾ ਕੇ ਪੀਣੀ ਹੈ ਹੈਗੇ ਤੇਰੀ ਮੈਂ ਵੱਡਾ ਸਿਆਰਿਆ ਮੈਂ ਤੋਂ ਇਹ ਕੈਮਰਾ ਵੇਖਿਆ ਮੈਂ ਉੱਥੇ ਪਿੱਛੇ ਵਿਆਹ ਸਾਰ ਤੇ ਖਲਾੜਤਾ ਜਾ ਕੇ ਵਿਆਹ ਕਰਕੇ ਉਦਾਂ ਉਦਾਂ ਹੀ ਤੇ ਇਹਨੇ ਚਾਹ ਵੱਲੋਂ ਕਿਹਾ ਵਾ ਸਾਇਦ 50 ਰੁਪਏ ਦੇ ਜਾ ਕੇ ਆਏ ਨੇ ਤੋਂ ਚ ਪੱਤੀ ਪਵਾਈ ਆ ਤੇ ਬਸ ਉਹਨੇ ਮਗਰ ਉਹਨ ਮਗਰ ਲਿਆ ਕੇ ਰੱਖੀ ਆ ਤੇ ਮੈਂ ਚਾਕ ਉਸੇ ਵਿੱਚ ਲੈ ਲਈ ਟਾਈਮ ਵੀ ਨਹੀਂ ਨਾਲ ਆ ਨਹੀਂ ਨਹੀਂ ਟਾਈਮ ਤੇ ਬਾਅਦ ਵਿੱਚ ਉੱਥੋਂ ਮੈਂ ਕੱਢਣ ਦੀ ਗੱਲ ਹੋਈ ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਵੀ ਕੀ ਹੋਇਆ ਵਾ ਬਸ ਇਥੋਂ ਤੱਕ ਤੇ ਮੈਨੂੰ ਪਤਾ ਹੀ ਨਹੀਂ ਤੱਕ ਮੈਂ ਕੱਢਣੀ ਹੈ ਹਾਂ ਜੀ ਬੰਨ ਚ ਕੀ ਖਿਆਲ ਆ ਸਰ ਤੁਹਾਨੂੰ ਪਤਾ ਯ ਆਪਣੀ ਚੀਜ਼ ਦੇ ਹਰ ਕੋ ਨੂੰ ਖੁਸ਼ੀ ਹੁੰਦੀ ਜੇ ਪੇਸ਼ ਇੰਨੇ ਪੈਸੇ ਖਰਚੇ ਹੋਣ ਤੇ ਮਿਹਨਤ ਕੀਤੀ ਹੋਵੇ ਇਸ ਪ੍ਰੋਕਸ਼ਾ ਨਾਲ ਕਿੰਨੇ ਪਰਿਵਾਰ ਦੇ ਚੀ ਪਲਦੇ ਆ ਸਾਡ ਪਰਵਾਸੇ 10 ਜਾਣੀ ਹੋਣੀ ਆ ਜਨਾ ਤੋਂ ਇਤੋਂ ਰੋਟੀ ਖਵਾ ਹਾਂ ਜੀ ਸਾਰੇ ਸਾਢੇ 8000 ਤੇ 5000 ਜੀ ਨਾਲ ਲੱਭਦਾ ਫੇਰ ਕੀ ਕਰਨਾ ਫੇਰ ਸਾਰ ਪਤਾ ਨਹੀਂ ਕੀ ਹੋਣਾ ਹੈ ਕੀ ਨਹੀਂ ਹੋਣਾ ਇੰਨਾ ਤਾਂ ਮੈਨੂੰ ਵੀ ਨਹੀਂ ਪਤਾ ਕੀ ਕਰਨਾ ਚਾਹੋਗੇ ਪੁਲਸਦਾਰ ਮੈਂ ਬਹੁਤ ਬਹੁਤ ਥੈਂਕ ਯੂ ਧੰਨਵਾਦ ਕਹਿਣਾ ਵਾ ਕਿ ਇੰਨਾ ਮੇਰੇ ਹੈਲਪ ਕੀਤੀ ਹੈ ਕੋਈ ਇਹਨਾਂ ਤੋੜੀ ਕਿ ਚੱਕਾ ਨਹੀਂ ਸਕਦਾ ਜਿਨੇ ਇਹਨਾਂ ਦਿਨਾਂ ਤੇ ਹਲਫ ਕੀਤੀ ਮੇਰੀ